ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਈ।
ਕੀ ਹਾਲ ਚਾਲ ਆ?
ਚੜ੍ਹਦੀ ਕਲਾ ਭਾਈ, ਤੁਸੀਂ ਸੁਣਾਓ?
ਬਸ ਚੜ੍ਹਦੀ ਕਲਾ ਚਾਹੀਦੀ। ਕਿੰਨੇ ਆ ਪਸ਼ੂ?
ਅੱਜ ਆਪਣੇ ਕੋਲ ਨਾ ਦੋ ਆ।
ਅੱਛਾ, ਦੋ।
ਹਾਂ, ਪਹਿਲਾਂ ਤਿੰਨ ਹੀ, ਸਵੇਰੇ ਇੱਕ ਵੇਚ ਗਈ ਆ ਤੇ ਹੁਣ ਦੋ ਰਹਿ ਗਏ।
ਦੋ ਰਹਿ ਗਏ, ਠੀਕ ਆ। ਤਾਜ਼ੀਆਂ ਸੂਈਆਂ?
ਇੱਕ ਤਾਜ਼ੀ ਸੂਈ ਆ। ਇੱਕ ਤੋਕੜ ਆ।
ਮੁੱਲ ਨਿੱਕੇ ਨਿੱਕੇ?
ਮੁੱਲ ਹੁੰਦੇ ਛੋਟੇ ਛੋਟੇ ਆਪਣੇ।
ਠੀਕ ਆ।
ਹਾਂਜੀ।
ਤੇ ਪਿੰਡ ਤੇ ਨਾਂ?
ਭਾਜੀ, ਨਾਮ ਮੇਰਾ ਗਿਆਨ ਸਿੰਘ ਹੈ, ਪਿੰਡ ਸੁਧਾਰ ਰਾਜਪੂਤਾਂ, ਤਹਿਸੀਲ ਬਾਬਾ ਸਾਹਿਬ।
ਠੀਕ ਆ।
ਜ਼ਿਲ੍ਹਾ ਅੰਮ੍ਰਿਤਸਰ ਸਾਹਿਬ।
Mobile number?
Mobile number 98762 84269।
ਠੀਕ ਠੀਕ।
ਹਾਂਜੀ।
ਪਸ਼ੂ ਆਉਂਦੇ ਜਾਂਦੇ ਰਹਿਣੇ ਆ?
ਆਉਂਦੇ ਜਾਂਦੇ ਰਹਿੰਦੇ।
ਠੀਕ ਠੀਕ ਆ।
ਹਾਂਜੀ।
ਤੇ ਮੁੱਲ ਨਿੱਕੇ ਨਿੱਕੇ ਹੀ ਆ।
ਕਈ ਦੇ ਨਿੱਕੇ ਨਿੱਕੇ ਮੁੱਲ ਤੇ।
ਠੀਕ, ਵੇਚਣ ਵਾਲਾ ਫੋਨ ਲਾ ਲੇ।
ਜ਼ਰੂਰ।
ਠੀਕ ਆ।
ਹਾਂਜੀ।
ਕਰੀਏ ਪਹਿਲੇ ਨੰਬਰ ਵਾਲੇ ਤੋਂ?
ਹਾਂਜੀ।
ਕਿੰਨਵਾਂ ਸੂਆ?
ਇਹ ਭੰਡਰ ਸਾਹਿਬ ਤਾਜੀ ਸੂਈ ਆ, ਸੂਆ ਦੂਜਾ ਆ ਸਾਰਾ, ਸੂਆ ਤੀਜਾ ਹੋ ਸਕਦਾ।
ਅੱਛਾ, ਤਾਜੀ ਸੂਈ ਆ।
ਹਾਂ, ਸੂਈ ਨੂੰ ਹੱਦ ਦਿਨ 15 ਹੋਏ ਜੇ।
ਅੱਛਾ, 15 ਦਿਨ ਹੋਏ। ਪਿੱਛੇ ਕੀ ਆ?
ਬੱਚਾ।
ਵੱਛਾ ਬੜਾ ਟੌਰੀ ਆ। ਸਾਂਭਿਆ ਕਿਸੇ ਨੇ ਕਿ?
ਗਾਂ ਵੀ ਟੌਰੀ ਆ।
ਅੱਛਾ, ਗਾਂ ਵੀ ਟੌਰੀ ਆ।
ਹਾਂ।
ਥਣ ਥੁਣ ਬਹੁਤ ਸੋਹਣੇ ਲੱਗੇ ਆ।
ਗਾਂ ਦੇ ਭੰਡਰ ਸਾਹਿਬ ਦਾ ਝੁੰਗਾ ਸਿੰਗ ਆ।
ਹਾਂ, ਝੁੰਗਾ ਸਿੰਗ।
ਸਿੰਗਾਂ ਤੋਂ ਮਾੜੀ ਜਿਹੀ ਮਾਰ ਖਾਂਦੀ ਆ।
ਇੱਕ ਝੁੰਗਾ ਸਿੰਗ ਆ ਕਿ ਦੋਵੇਂ ਹੀ ਆ?
ਹੈ ਤੇ ਬਰਾਬਰ ਜੇ ਦੋਵੇਂ।
ਨਹੀਂ, ਇੱਕ ਪਰੇ ਨੂੰ ਜਾਂਦਾ।
ਇੱਕ ਗਾਂਹ ਨੂੰ, ਇੱਕ ਮਾੜਾ ਪਰੇ
ਇੱਕ ਕੰਧ ਵੱਲ ਨੂੰ ਜਾਂਦਾ ਵਾ ਤੇ ਇੱਕ ਠਾਂਹ ਨੂੰ ਜਾਂਦਾ।
ਹਾਂ ਜਾਂਦਾ।
ਹਾਂ।
ਹਾਂਜੀ।
ਤੇ ਚੰਗੀ ਆ ਜਿੰਨੀ ਹੈਗੀ ਆ, ਥਣ ਥੁਣ ਬਹੁਤ ਸੋਹਣੇ ਆ।
ਇੱਕ ਨਾ ਮੈਂ ਪਿੱਛੋਂ ਚੱਡਾ ਵਿਖਾ ਮਾੜਾ ਜਿਹਾ। ਉਹ ਆਪ ਕਹਿਣ ਡਈ ਆ ਵੀ ਮੇਰਾ ਚੱਡਾ।
ਆਹ ਵੇਖੋ ਜੀ, ਬਹੁਤ ਨਿਖੜਵਾਂ ਥਣ ਆ, ਮੁੱਠੀ ਦੀ ਮਤਲਬ ਵੀ ਮੁੱਠ ਚ ਆਉਣ ਵਾਲਾ, ਜਿਹਨੂੰ ਨਾ ਵੀ ਜਾਚ ਹੋਊਗੀ ਨਾ, ਉਹ ਵੀ ਚੋ ਲੂ।
ਭੰਡਰ ਸਾਹਿਬ, ਭੂਰ ਨਹੀਂ, ਛੱਟਾ ਨਹੀਂ, ਥਣ ਵੱਧ ਘੱਟ ਨਹੀਂ।
ਅੱਛਾ।
ਸਿੰਗ ਜ਼ਰੂਰ ਆਪਣੇ ਲਾਏ ਇਹਨੂੰ।
ਸਿੰਗ ਤੇ ਲਾਏ ਹੁੰਦੇ, ਆਪਾਂ ਹੀ ਲਵਾ ਦਿੰਦੇ ਆ।
ਆਹੋ, ਚੱਲ ਕੇ ਨਹੀਂ ਲਵਾਏ ਇਹਦੇ। ਹਾਂ, ਤੇ ਰੱਬ ਤੁਹਾਡਾ ਭਲਾ ਕਰੇ ਵੀ ਦੁੱਧ ਐਸ ਟਾਈਮ ਠੰਡਾ ਕਰਕੇ, ਜਿਹਨੂੰ ਠੰਡਾ ਕਹਿੰਦੇ ਪਾਣੀ ਵਰਗਾ। ਕਹਿਣ ਨੂੰ ਭਾਵੇਂ 15 16 ਕਿਵੇਂ, 14 ਲੀਟਰਾਂ ਦਾ ਲੀਟਰ ਮਰਾਊਂ ਇੱਥੇ।
ਲੀਟਰ?
15 ਦਿਨਾਂ ਦੀ। ਮਹਾਰਾਜ ਦੀ ਕਿਰਪਾ ਨਾਲ 15 16 ਲੀਟਰ ਹੀ ਵੱਜਣਗੇ।
ਅੱਛਾ, 15 16 ਲੀਟਰ ਹੀ।
ਹਾਂ, ਪਰ ਮੈਂ ਇੱਥੇ ਫਿਰ ਵੀ ਕਹਿਣਾ ਵੀ 14 ਦੀ ਮੇਰੀ ਫੁੱਲ ਗਰੰਟੀ, ਇਹਨੂੰ ਵੀ ਹੋ ਗਈ।
ਚੱਲ ਕੋਈ ਨਹੀਂ, ਹੱਸਦਾ ਖੇਡਦਾ ਵੀ ਤੇਰੇ ਆਉਂ। ਤੈਨੂੰ ਹਾਸਾ ਤੇ ਆ ਗਿਆ ਉਹਦੇ ਡਿੱਗਣ ਨਾਲ।
ਹੁਣ ਸਵੇਰ ਦਾ ਦੁੱਧ ਚੁੰਘਣਾ, ਟਾਈਮ 9 ਵੱਜ ਗਏ ਆ।
ਠੀਕ ਆ।
ਚਵਾਈ ਇਹਦੀ ਹੋਣ ਵਾਲੀ ਆ।
ਚਵਾਈ ਹੋਣ ਵਾਲੀ ਆ।
ਹਾਂ।
ਠੀਕ ਆ।
ਤੇ ਰੱਬ ਤੇਰਾ ਭਲਾ ਕਰੇ, ਝੱਗ ਵਾਲਾ 17 18 ਲੀਟਰ। ਤੇ ਠੰਡਾ ਕਰਕੇ ਦੁੱਧ 14 ਲੀਟਰ ਹੈਗਾ ਜੀ।
14 ਲੀਟਰ, ਇੱਥੇ ਆ ਕੇ ਲੀਟਰ ਮਰਵਾ ਦੇ।
ਹਾਂ, ਲੀਟਰ।
ਟਾਈਮ ਕੱਢਣਾ ਤੁਹਾਡਾ ਫਰਜ਼ ਬਣਦਾ, ਅਸੀਂ ਵੀ ਟਾਈਮ ਕੱਢ ਕੇ ਆਉਨੇ ਆ, ਵੀਡੀਓ ਬਣਾਉਨੇ ਆ ਤੇ ਵੀਰਾਂ ਭੈਣ ਭਰਾਵਾਂ ਨੂੰ ਜਿੰਨੇ ਆ ਸੱਜਣ ਸਾਡੇ ਵੀਡੀਓ ਵੇਂਹਦੇ, ਦੂਰ ਬੈਠੇ ਆ, ਬਾਹਰਲੀਆਂ ਕੰਟਰੀਆਂ 'ਚੋਂ ਬੈਠੇ ਆ, ਤੇ ਥਣ ਥੁਣ ਬਹੁਤ ਸੋਹਣਾ ਵਾ, ਚੰਗੀ ਆ ਜਿੰਨੀ ਹੈਗੀ, ਸਾਫ ਸੁਥਰੀ ਆ। ਤੇ ਬਾਕੀ ਵੀਰ ਨੇ ਗੱਲ ਦੱਸ ਹੀ ਦਿੱਤੀ ਆ ਵੀ ਹੈ ਕਾਇਮ ਆ, ਸਿੰਗ ਸੁੰਗ ਲੱਗੇ ਆ। ਤੇ ਦੁੱਧ ਵੀਰਾਂ ਦਾ <clears throat> ਵਿਖਾਵੇ ਵਾਲਾ, ਬੱਚੇ ਦਾ ਕਰਕੇ ਮੰਨ ਲਓ ਪੈਂਦੀ ਕਾਹਲੀ।
ਸੋਹਣੀ ਆ, ਥਣ ਥੁਣ ਵਧੀਆ ਲੱਗੇ ਆ, ਜਿੰਨੇ ਹੈਗੀ ਆ ਨਾ, ਕਾਇਮ ਆ ਪੂਰੀ। ਵੀਰਾਂ ਦਾ ਸੂਆ ਦੂਜਾ ਤੀਜਾ ਲਾ ਲੇ ਕੋਈ, ਆਪਣੀ ਸਮਝ ਕਰੇ।
ਇੱਕ ਤੇ ਭਿੰਡਰ ਸਾਹਿਬ ਚਾਰੂ ਬਹੁਤ ਜ਼ਿਆਦੀ ਆ।
ਚਾਰੂ ਇੱਕ ਨਾਲੇ ਸਟਾਲਾ ਆ ਗਿਆ ਤੇ ਇਹ ਵੈੜ ਗਾਂਹ ਜਾਊ, ਮਤਲਬ ਤੂੜੀ ਪਈ ਆ। ਸਟਾਲਾ ਤਾਂ ਇਹ ਪਤਾ ਨਹੀਂ ਕਦੋਂ ਹੋਣਾ, ਬੀਜਿਆ ਵੀਰ ਨੇ ਇੱਧਰ।
ਆ ਬੀਜਿਆ ਹੋਣੀ।
ਹਾਂ।
ਤੇ ਦੁੱਧ ਇਸ ਟਾਈਮ 14 ਲੀਟਰ, ਲੀਟਰ ਮਰਾ ਕੇ ਦਵਾਂ ਭਿੰਡਰ ਸਾਹਿਬ।
ਠੀਕ ਆ।
ਹਾਂ।
ਤੇ 15 ਦਿਨਾਂ ਦਾ ਸੂਆ?
ਸੂਆ ਹੱਦ 14, 15, 16 ਦਿਨਾਂ ਦਾ, ਇੱਥੋਂ ਕਾ ਸੂਆ ਜੇ।
ਠੀਕ ਆ।
ਇਸ ਤੋਂ ਬਾਅਦ ਬਾਕੀ ਵੀਰ ਸਭ ਸਿਆਣੇ ਆ, ਆਹ ਵੱਛਾ ਮਗਰ ਆ। ਇਹ ਵੇਖ ਹੀ ਲੈਣਾ ਵੀ ਕਿੰਨੇ ਦਿਨਾਂ ਦਾ, ਕਿੰਨੇ ਦਾ ਨਹੀਂ ਹੈ।
ਠੀਕ ਆ।
ਹਾਂ।
ਤੇ ਕੀ ਕਰਨਾ ਲੈਣ ਦੇਣ?
ਲੈਣ ਦੇਣ ਭਿੰਡਰ ਸਾਹਿਬ, ਜੇ ਤੇ ਆਪਾਂ ਮੰਨ ਲਓ ਵੀ ਸਿੰਗ ਸੁੰਗ ਨਾ ਹੋਣ, ਫਿਰ ਜੀ ਕਹਿੰਦਾ 50,000 ਹੀ ਮੰਗ ਲੈਂਦਾ ਮੈਂ।
ਠੀਕ ਆ।
ਪਰ ਕੋਈ ਹੁਣ ਆਪਾਂ 40-50 ਨਹੀਂ ਮੰਗਣਾ। ਹਾਂ, ਇਹ ਦੇਣ ਲੈਣ ਆ। ਇੱਕ ਦੂਜੀ ਗੱਲ, ਸਾਹੀਵਾਲ ਥੋੜੀ ਕ੍ਰਾਸ ਜਾ, ਕੋਈ ਮੇਰੇ ਵੀਰ ਨਾਲ ਲੱਤਾਂ ਲੁੱਤਾਂ ਮਾਰਦੀ ਆ।
ਰੱਸੀ ਪਾ ਕੇ ਚੋਣਾ?
ਰੱਸੀ ਪਾ ਲਈ ਦੀ ਵੱਛਾ ਛੱਡ ਕੇ।
ਅੱਛਾ, ਵੱਛਾ ਛੱਡ ਕੇ।
ਤੇ ਵੱਛਾ ਪਰੇ ਨਹੀਂ ਜੇ ਬਣਾਉਂਦੀ।
ਅੱਛਾ, ਅੱਗੇ ਬੰਨ੍ਹ ਕੇ।
ਵੱਛਾ ਅਗਾੜੀ ਬੰਨ੍ਹਣਾ ਪੈਣਾ ਇਹਦੇ।
ਆ ਇਹ ਚੀਜ਼ਾਂ ਪਹਿਲਾਂ ਨੋਟ ਕਰ ਲਿਓ ਭਾਈ।
ਭਾਈ ਆਪਾਂ ਮੁੜ ਕੇ ਆਪਣੇ ਕੋਲ ਉਲਾਮਾ ਲੈਣਾ, ਵੱਛਾ ਇਹ ਛੱਡ ਕੇ ਰੱਸੀ ਪਾ ਲਓ, ਕੋਈ ਲੱਤ ਛੜੀ ਨਹੀਂ ਮਾਰਨੀ, ਵੱਛਾ ਅਗਾੜੀ ਬੰਨ੍ਹ ਦੋ, ਕਰਮਾਂ ਦੀ ਪੂਛ ਨਾ ਲਾਊਗੀ।
ਅੱਛਾ, ਪੂਛ ਨਾ ਲਾਊ।
ਏਦਾਂ ਹੀ ਮਿਲੂਗੀ, ਹਾਂ।
ਇਹ ਨਾ ਪੂਛ ਲਾ ਲੇ ਤੇ ਉਲਾਮਾ ਦੇ ਦੇ ਕੋਈ।
ਕੋਈ ਨਹੀਂ ਦੇ, ਫਿਰ ਕਿਹੜੀ ਗੱਲ।
ਨਹੀਂ।
ਪੂਛ ਦਾ ਉਲਾਮਾ ਨਹੀਂ ਦਿੰਦਾ।
ਠੀਕ ਆ।
ਉਲਾਮਾ ਲੱਤ ਦਾ।
ਠੀਕ, ਠੀਕ ਆ।
ਤੇ ਰੱਬ ਤੁਹਾਡਾ ਭਲਾ ਕਰੇ, ਆਪਾਂ 35,000 ਦੀ ਭਿੰਡਰ ਸਾਹਿਬ ਦੇਣੀ ਆ।
35 ਚ ਛੋੜ ਛੱਪਾ ਹੋਊ।
14 ਲੀਟਰ ਮੇਰੇ ਕੋਲ ਚੋ ਕੇ ਲੈ ਜੇ, ਜਿੱਦਾਂ ਸਟਾਲ ਆਗਾ ਦੁੱਧ ਗਾਂ 20 ਲੀਟਰ ਕਰੂਗੀ।
ਨਹੀਂ, ਨਹੀਂ, ਕਰੂ, ਕਰੂ।
100% ਕਰੂਗੀ।
ਨਹੀਂ, ਕਰੂਗੇ।
ਹਾਂ।
ਹਾਂ। ਤੇ
35,000 ਦੀ ਦੇਣੀ ਆ ਆਪਾਂ।
35 ਦੀ ਦੇਣੀ ਐ?
ਹਾਂ।
ਚੱਲ ਮੌਕੇ ਤੇ ਥੋੜਾ ਬਾਹਲਾ
ਕੋਈ ਕਰਦਾ, ਕੋਈ ਮੇਰਾ ਵੀਰ ਭਰਾ ਫੋਨ ਫਾਨ ਲਾ, ਕੋਈ ਨਹੀਂ ਕਰਦਾ।
14 ਲੀਟਰ ਦੁੱਧ ਚੋ ਕੇ ਲੈ ਜੇ ਇਸ ਟਾਈਮ, ਤਾਜੀ ਸੂਈ ਆ।
ਹਾਂ।
ਤੇ ਚੰਗੀ ਕਾਇਮ ਆ ਤੇ ਚਾਰੂ ਆ, ਮੂੰਹ ਨਹੀਂ ਚੁੱਕਦੀ। ਤੇ ਦੂਜੇ ਨੰਬਰ ਵਾਲੀ ਵੱਲ ਚੱਲੀਏ ਹੁਣ ਆਪਾਂ।
ਹਾਂ।
ਆਹ ਵੇਖੋ ਜੀ।
ਕਿਸੇ ਨੇ ਰੂੜੀਆਂ ਤੇ ਬੱਧੀ ਵਿਚਾਰੀ।
ਅੱਛਾ, ਰੂੜੀਆਂ ਤੇ ਬੱਧੀ। ਠੀਕ ਆ।
ਗਾਂ ਬੜੀ ਚੰਗੀ ਆ।
ਦੁੱਧ ਕਿੰਨਾ ਇਸ ਟਾਈਮ?
ਐ ਦੁੱਧ ਜਿਹੜਾ ਹੈਗਾ 4.5 ਲੀਟਰ।
ਅੱਛਾ, 4.5 ਲੀਟਰ।
4.5 ਲੀਟਰ ਦੁੱਧ। ਘੋੜੇ ਵਰਗੀ ਗਾਂ।
ਅੱਛਾ, ਘੋੜੇ ਵਰਗੀ।
ਹਾਂ।
ਘੋੜੇ ਵਰਗੀ ਜ਼ਿਆਦਾ ਨਹੀਂ ਹੋ ਗਈ ਥੋੜੀ?
ਉਹ ਹੈ ਕਹਿੰਦੇ
ਦੱਸ ਦੇ ਨਹੀਂ।
ਉਹ ਤੇ ਕਹਿਣਾ ਪੈਣਾ ਮੈਨੂੰ ਸਾਹਮਣਾ ਪਤਾ।
ਅੱਛਾ।
ਆ ਵੇਖ ਲਾ, ਪਾਣੀ ਦੀ ਧਿਆਨ ਲੱਗਾ ਹੁਣ।
ਪਾਣੀ ਚੱਲ ਪੁੰਨ ਕਰਾ ਜਾਂਦੇ ਅਸੀਂ ਆਉਣੇ ਜਦੋਂ। ਤੇ ਸੂਆ ਸਾਵਾ ਦਾ ਪਤਾ ਕੋਈ?
ਕਰਮਾਂ ਆ, ਪਾਣੀ ਉਦੋਂ ਵੀ
ਦੱਸਦਾ ਨਹੀਂ, ਸੂਏ ਸਾਵੇ ਦਾ ਪਤਾ ਕੋਈ?
ਸੂਆ ਤੀਜਾ ਸਾਦਾ, ਚੌਥਾ ਸਾਦਾ।
ਠੀਕ ਆ।
ਇਹ ਤੇ ਆਪਾਂ ਸਿਰਫ ਦੇਣੀ ਆ ਕਿ ਕਿਸੇ ਵੀਰ ਭਰਾ ਦਾ ਘਰ ਦਾ ਦੁੱਧ ਸਾਰਨ ਵਾਸਤੇ।
ਠੀਕ ਆ।
ਹਾਂ, ਜਿਹੜੀ ਗੱਲ ਕਰਨ ਵਾਲੀ ਆ, ਕੋਈ ਇਹਨੂੰ ਇਹ ਨਹੀਂ ਆ ਵੀ ਕੋਈ
ਨਵਾਈ ਨਵੂਈ ਮੈਨੂੰ ਲੱਗਦਾ ਤੂੰ ਹੀ ਹੋਈ ਆ 6 ਕੁ ਮਹੀਨਿਆਂ ਪਿੱਛੋਂ।
ਗੋਹਾ ਸਾਰਾ ਮੈਂ ਲਾਇਆ ਵਾ।
ਚੱਲ ਗੋਹੇ ਲਾਉਣ ਦੇ ਪੈਸੇ ਲੈ ਲਈਂ ਫਿਰ ਤੂੰ।
ਹਾਂ।
ਕਮਾਈ ਨਾ ਲਈਂ ਇਹ ਚੋਂ। ਤੇ ਇਹ ਆ ਵੇਖ ਲਓ, ਤੋਰਾ ਤਾਰਾ ਠੀਕ ਆ।
ਗਾਂ ਠੀਕ ਆ ਕਿ
ਇਹ ਆ ਵੀ ਜਦੋਂ ਖਲੋਤੀ ਸੀ ਉਦੋਂ ਲੱਗਦਾ ਵੀ ਤੋਰਾ ਪਤਾ ਨਹੀਂ ਕਿੱਦਾਂ ਦਾ ਹੋਣਾ ਵਾ। ਤੇ
ਮਾਰੀ ਮਾੜਾ ਪਾ।
ਆਹ ਵੇਖ ਲਓ ਤੇ ਉਹ ਵੇਖ ਲਓ ਵੱਛਾ ਇਦਾਂ, ਵੱਛੇ ਨੂੰ ਇਦਾਂ ਝੁਕਾਤਾ ਨੇ। ਦੁੱਧ 4.5 ਲੀਟਰ।
4.5 ਲੀਟਰ ਇਸ ਟਾਈਮ, ਕੱਲ੍ਹ ਦੀ ਆਈ ਆਪਣੇ ਕੋਲੇ।
ਅੱਛਾ, ਕੱਲ੍ਹ ਦੀ ਆਈ।
ਹਾਂ।
ਤੇ ਰੱਸੀ ਪਾ ਕੇ ਚੋਨੇ ਆ?
ਨਹੀਂ, ਇਹਨੂੰ ਰੱਸੀ ਨਹੀਂ ਪਾਉਣ ਦੀ ਲੋੜ।
ਇਹਨੂੰ ਰੱਸੀ ਪਾਉਣ ਦੀ ਲੋੜ ਨਹੀਂ। ਪਹਾੜਾ?
ਕੁਛ ਵੀ ਨਹੀਂ।
ਥਣ ਥੁਣ ਬਰਾਬਰ ਆ?
ਨਾ, ਅਗਲੇ ਤਾਂ ਥਣ ਦੇ ਥੋੜ੍ਹੀਆਂ ਧਾਰਾਂ ਦੋ ਚਾਰ ਦਾ ਫਰਕ ਹੈਗਾ ਜੀ।
ਅੱਛਾ, ਦੋਵਾਂ ਚੋਂ ਧਾਰਾਂ ਦਾ ਫਰਕ ਅਗਲੇ ਥਣ ਚੋਂ। ਠੀਕ ਆ। ਬਾਕੀ ਜਿਹੜੀ ਗੱਲ ਰਹਿ ਜੇ ਪੁੱਛਣ ਵਾਲੀ ਤੇ ਉਹ ਵੀਰ ਨੂੰ ਪੁੱਛ ਲਿਓ।
ਹਾਂ।
ਤੇ ਕੀ ਕਰਨਾ ਲੈਣ ਦੇਣ?
ਇਹ ਪਿੰਡ ਸਾਹਿਬ ਆਪਾਂ ਨਾ ਜ਼ਿਆਦਾ ਮੁੱਲ 7000 ਰੁਪਇਆ ਲੈਣਾ ਵਾ।
7000 ਲੈਣਾ?
ਹਾਂ।
ਕਰ ਦੀਂ ਛੋੜ ਛੱਪਾ ਥੋੜ੍ਹਾ ਬੜਾ।
ਕੋਈ ਜਿੱਦਾਂ ਦਾ ਕੋਈ ਬੰਦਾ ਉਹ ਉਸ ਹਿਸਾਬ ਨਾਲ ਕਰ ਲਾਂਗੇ। ਕੋਈ ਇਹਨੂੰ ਉੱਠਣ ਬਹਿਣ ਦੇ ਵਿੱਚ ਕੋਈ ਇਹਨੂੰ ਕੋਈ ਤੰਗੀ ਨਹੀਂ ਗੀ। ਕਰਮਾਂ ਦੀ ਚਵਾ ਪਸਮਾ ਇੱਕ ਨੰਬਰ ਹੈ।
ਠੀਕ ਆ।
ਹਾਂ, ਆਪਣੇ ਕੋਲ ਆਈ ਆ, ਰੱਬ ਤੁਹਾਡਾ ਭਲਾ ਕਰੇ, ਕੱਲ੍ਹ ਦੀ, ਪਰਸੋਂ ਦੀ। ਤੇ ਆਪਾਂ ਗੋਹਾ ਗਾਹਾ ਆਪਾਂ ਹੀ ਸਾਰਾ ਲਾਹਿਆ, ਤੁਸੀਂ ਆਪ ਵੇਖ ਲਓ, ਚੜ੍ਹਿਆ ਬੜਾ ਹੈ ਗੋਹਾ।
ਠੀਕ ਆ।
ਜਾ ਕੇ ਦੁੱਧ ਨੇ ਸਟਾ ਲੈਣੇ ਨੇ, ਦੁੱਧ 7-8 ਕਿਲੋ ਕਰੀ ਜਾਣਾ।
7-8 ਕਿਲੋ ਕਰੀ ਜਾਣਾ।
ਹਾਂਜੀ।
ਠੀਕ ਆ।
ਹਾਂਜੀ।
ਹੋਰ ਕਰਨੀ ਕੋਈ ਗੱਲਬਾਤ?
ਬਸ ਚੜ੍ਹਦੀ ਕਲਾ, ਕੋਈ ਮੇਰਾ ਵੀਰ ਆਵੇ, ਤਸੱਲੀ ਕਰਕੇ ਖੜੇ ਆਪਣੀ ਤਸੱਲੀ।
ਮੋਬਾਈਲ ਨੰਬਰ ਬੋਲ ਦੇ।
ਵੀਰੇ, 9876284269।
ਵੀਰ ਨੂੰ ਫੋਨ ਲਾ ਲਿਓ, ਦੋ ਟਾਈਮ ਚਵਾਈ ਕਰਕੇ, ਚੈੱਕ ਕਰਕੇ, ਤਸੱਲੀ ਕਰਕੇ। ਤੁਹਾਡਾ ਫਰਜ਼ ਬਣਦਾ, ਤੁਸੀਂ ਖਰਚਣੇ ਆ ਪੈਸੇ। ਅਸੀਂ ਕਿਤੇਓਂ ਵੀ ਨਹੀਂ ਕਹਿੰਦੇ ਵੀ ਕਿਤੇਓਂ ਵੀ ਏਦਾਂ ਡੰਗਰ ਲੈ ਜਾਓ।
ਆਹ ਹੁਣ ਵਿਖਾ, ਪਸਮਾ ਨੂੰ ਪੈ ਗਿਆ ਗਾਂ ਨੂੰ।
ਆਹ ਥਣ ਆਕੜ ਕੇ ਆ ਗਏ।
ਥਣ ਵੀ ਕੱਟ ਵੀ ਕਿੱਡਾ ਪੈ ਗਿਆ ਮਗਰਲੇ ਬੰਨੇ।
ਇਹਦਾ ਕੱਟ ਤੇ ਬਹੁਤ ਆ ਤੇ ਥੋੜ੍ਹੀ ਡਰਦੀ ਆ ਸਾਡੇ ਤੋਂ। ਤੇ ਇਹ ਆ ਵੀ ਚੰਗੀ ਆ, ਥਣ ਥੁਣ ਬਹੁਤ ਸੋਹਣਾ ਲੱਗਾ।
ਬਹੁਤ ਬਹੁਤ ਵਧੀਆ।
ਹਾਂ, ਤੇ ਫੇਰ ਵੀ ਜਿੰਨੇ ਪੈਸੇ ਖਰਚਣੇ ਆ, ਉਹ ਫਰਜ਼ ਬਣਦਾ ਵਾ। ਆ ਬੱਚੇ ਨੂੰ ਏਦਾਂ ਝੁਕਾ ਦਿੰਦੀ ਆ।
ਹਾਂ, ਬੱਚਾ ਗਾੜੀ ਬਣਾਉਂਦੀ।
ਚਲੋ ਠੀਕ ਆ, ਲਾ ਲਿਓ ਫੋਨ, ਵੀਡੀਓ ਕਰ ਦਿਓ ਸ਼ੇਅਰ ਜੀ।